ਤਾਂ ਇੱਕ ਮਾਂ ਦੇ ਵੱਲੋਂ ਆਪਣੀਆਂ ਹੀ ਦੋ ਕੁੜੀਆਂ ਦਾ ਕਤਲ ਹੈ ਜਿਹੜਾ ਉਹ ਕੀਤਾ ਗਿਆ, ਤਾਂ ਗਲਾ ਘੋਟ ਕੇ ਉਹਨਾਂ ਦੀ ਹੱਤਿਆ ਜਿਹੜੀ ਉਹ ਕੀਤੀ ਗਈ ਹੈ। ਤਾਂ ਇੱਕ ਕਲਯੁਗੀ ਮਾਂ ਦਾ ਕਾਰਾ ਤੁਸੀਂ ਦੇਖ ਲਓ, ਜਿਸ ਨੇ ਆਪਣੀਆਂ ਹੀ ਦੋ ਛੋਟੀਆਂ-ਛੋਟੀਆਂ ਬੱਚੀਆਂ ਦਾ ਗਲਾ ਘੋਟ ਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਬੜੀ ਹੀ ਬੇਰਹਿਮੀ ਦੇ ਨਾਲ ਉਹਨਾਂ ਦੇ ਸਾਹ ਨੇ ਜਿਹੜੇ ਉਹ ਖੋਹ ਲਏ। ਤਾਂ ਮਾਂ ਦੇ ਵੱਲੋਂ ਹੀ ਉਹਨਾਂ ਦੋ ਕੁੜੀਆਂ ਦਾ ਕਤਲ ਹੈ ਜਿਹੜਾ ਉਹ ਕੀਤਾ ਗਿਆ। ਤਾਂ ਅੰਬਾਲਾ ਦੇ ਵਿੱਚ ਇਹ ਘਟਨਾ ਵਾਪਰੀ ਸੀ, ਜਿੱਥੇ ਦੋ ਕੁੜੀਆਂ ਨੇ ਜਿਹੜੀਆਂ ਮ੍ਰਿਤਕ ਹਾਲਤ ਦੇ ਵਿੱਚੋਂ ਘਰ ਦੇ ਬੈੱਡ ਤੋਂ ਮਿਲੀਆਂ ਸੀ ਤੇ ਇਲਜ਼ਾਮ ਨੇ ਜਿਹੜੇ ਉਹ ਗੁਆਂਢੀਆਂ ਦੇ ਉੱਪਰ ਲੱਗੇ ਸੀ ਕਿ ਪਰਿਵਾਰ ਦੀ ਗੁਆਂਢੀਆਂ ਦੇ ਨਾਲ ਲੜਾਈ ਹੋਈ ਆ। ਜਦੋਂ ਇਹਨਾਂ ਬੱਚਿਆਂ ਦੇ ਮਾਤਾ-ਪਿਤਾ ਕੰਮ ਤੇ ਚਲੇ ਗਏ ਤਾਂ ਇੱਕ ਬੰਦੇ ਨੇ ਆ ਕੇ ਘਰ ਦੇ ਵਿੱਚ ਦਾਖਲ ਹੋ ਕੇ ਉਹਨਾਂ ਦਾ ਕਤਲ ਆ ਜਿਹੜਾ ਉਹ ਕਰ ਦਿੱਤਾ ਗਿਆ। ਤਾਂ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਪੂਰੀ ਡੂੰਘਾਈ ਦੇ ਨਾਲ ਜਾਂਚ ਆ ਜਿਹੜੀ ਉਹ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਇਹ ਵੱਡਾ ਖੁਲਾਸਾ ਨਿਕਲ ਕੇ ਸਾਹਮਣੇ ਆਇਆ ਕਿ ਉਹਨਾਂ ਦੋਵਾਂ ਬੱਚਿਆਂ ਦਾ ਕਤਲ ਕਰਨ ਵਾਲਾ ਕੋਈ ਹੋਰ ਨਹੀਂ, ਸਗੋਂ ਉਹਨਾਂ ਦੀ ਹੀ ਸਕੀ ਮਾਂ ਹੁੰਦੀ ਆ, ਜਿਸ ਨੇ ਬੜੀ ਹੀ ਬੇਰਹਿਮੀ ਦੇ ਨਾਲ ਗਲਾ ਘੋਟ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ। ਤਾਂ ਮਾਂ ਦੇ ਵੱਲੋਂ ਆਪਣੀ ਦੋ ਛੋਟੀਆਂ-ਛੋਟੀਆਂ ਬੱਚੀਆਂ ਦਾ ਕਤਲ ਕੀਤਾ ਗਿਆ। ਹਾਲਾਂਕਿ ਕਿਸੇ ਵੀ ਤਰ੍ਹਾਂ ਦਾ ਕਾਰਨ ਕੋਈ ਨਿਕਲ ਕੇ ਸਾਹਮਣੇ ਨਹੀਂ ਆਇਆ ਕਿ ਕਿਹੜੇ ਕਾਰਨਾਂ ਕਰਕੇ ਉਸ ਮਾਂ ਦੇ ਵੱਲੋਂ ਇਹ ਕਤਲ ਕੀਤਾ ਗਿਆ, ਪਰ ਪੁਲਿਸ ਦੇ ਵੱਲੋਂ ਇਹਨਾਂ ਬੱਚਿਆਂ ਦੀ ਮਾਂ ਨੂੰ ਗ੍ਰਿਫਤਾਰ ਆ ਜਿਹੜਾ ਉਹ ਕੀਤਾ ਗਿਆ। ਤਾਂ ਇੱਕ ਦੀ ਉਮਰ ਸੱਤ ਸਾਲ ਸੀ ਤੇ ਦੂਜੀ ਦੀ ਉਮਰ ਗਿਆਰਾਂ ਸਾਲ ਸੀ, ਜਿਨ੍ਹਾਂ ਦੀ ਹੱਤਿਆ ਉਹਨਾਂ ਦੀ ਮਾਂ ਦੇ ਵੱਲੋਂ ਕੀਤੀ ਗਈ ਹੈ। ਤਾਂ ਮਿਲੀ ਜਾਣਕਾਰੀ ਮੁਤਾਬਿਕ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਪਤਾ ਲੱਗ ਰਿਹਾ ਹੈ ਕਿ ਦੱਸਿਆ ਜਾ ਰਿਹਾ ਹੈ ਕਿ ਉਹ ਜਿਹੜੀ ਔਰਤ ਸੀ ਉਸ ਨੂੰ ਉਸਦਾ ਪਤੀ ਤਾਨੇ ਮਾਰਦਾ ਸੀ ਕਿ ਜਿਹੜੀਆਂ ਇਹ ਛੋਟੀਆਂ ਦੋਵੇਂ ਕੁੜੀਆਂ ਨੇ ਉਹ ਨਾਜਾਇਜ਼ ਨੇ, ਜਿਸ ਤੋਂ ਬਾਅਦ ਇਹਨਾਂ ਦੇ ਵਿੱਚ ਕਾਫੀ ਤਕਰਾਰ ਚੱਲਦਾ ਸੀ ਤੇ ਜਿਸ ਤੋਂ ਅੱਕ ਕੇ ਇਸ ਔਰਤ ਦੇ ਵੱਲੋਂ ਇਹ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਕੋਈ ਅਧਿਕਾਰਤ ਤੌਰ ਤੇ ਪੁਸ਼ਟੀ ਤਾਂ ਸਾਹਮਣੇ ਨਹੀਂ ਆਈ, ਪਰ ਪੁਲਿਸ ਦੇ ਵੱਲੋਂ ਹੁਣ ਦੋ ਦਿਨਾਂ ਦਾ ਰਿਮਾਂਡ ਆ ਜਿਹੜਾ ਇਸ ਔਰਤ ਦਾ ਲਿਆ ਗਿਆ। ਪੁਲਿਸ ਹੁਣ ਇਸ ਦਾ ਪੁੱਛਗਿੱਛ ਕਰਕੇ ਵੱਡੇ ਖੁਲਾਸੇ ਨੇ ਜਿਹੜੇ ਉਹ ਕਰੇਗੀ ਕਿ ਕਿਹੜੇ ਕਾਰਨਾਂ ਕਰਕੇ ਇਸ ਔਰਤ ਦੇ ਵੱਲੋਂ ਆਪਣੀਆਂ ਹੀ ਦੋ ਕੁੜੀਆਂ ਦਾ ਕਤਲ ਕੀਤਾ ਗਿਆ। ਤਾਂ ਇੱਕ ਮਾਂ ਦੇ ਵੱਲੋਂ ਆਪਣੀਆਂ ਦੋ ਛੋਟੀਆਂ-ਛੋਟੀਆਂ ਬੱਚੀਆਂ ਦਾ ਗਲਾ ਘੋਟ ਕੇ ਉਹਨਾਂ ਦੀ ਜੀਵਨ ਲੀਲਾ ਜਿਹੜੀ ਉਹ ਸਮਾਪਤ ਕਰ ਦਿੱਤੀ ਗਈ ਆ। ਤਾਂ ਇੱਕ ਦੀ ਉਮਰ ਮਹਿਜ਼ ਸੱਤ ਸਾਲ ਸੀ ਤੇ ਇੱਕ ਦੀ ਉਮਰ ਗਿਆਰਾਂ ਸਾਲ ਸੀ, ਜਿਹੜੇ ਕਿ ਘਰ ਦੇ ਇੱਕ ਕਮਰੇ ਦੇ ਬੈੱਡ ਤੋਂ ਮ੍ਰਿਤਕ ਹਾਲਤ ਦੇ ਵਿੱਚ ਪਈਆਂ ਮਿਲੀਆਂ ਸੀ। ਤਾਂ ਜਿਸ ਤੋਂ ਬਾਅਦ ਗੁਆਂਢੀਆਂ ਦੇ ਉੱਪਰ ਇਲਜ਼ਾਮ ਲਗਾਏ ਗਏ ਸੀ, ਸ਼ੱਕ ਜਤਾਇਆ ਗਿਆ ਸੀ ਕਿ ਉਹਨਾਂ ਦੇ ਵੱਲੋਂ ਹੀ ਸਾਡੀਆਂ ਬੱਚੀਆਂ ਦਾ ਕਤਲ ਆ ਜਿਹੜਾ ਉਹ ਕੀਤਾ ਗਿਆ। ਤਾਂ ਪੁਲਿਸ ਦੇ ਵੱਲੋਂ ਹੁਣ ਵੱਡਾ ਖੁਲਾਸਾ ਜਿਹੜਾ ਉਹ ਕੀਤਾ ਗਿਆ ਕਿ ਉਹਨਾਂ ਦੀ ਮਾਂ ਦੇ ਵੱਲੋਂ ਹੀ ਉਹਨਾਂ ਦਾ ਕਤਲ ਆ ਜਿਹੜਾ ਉਹ ਕੀਤਾ ਗਿਆ।
पहले तो बहुत बहुत धन्यवाद आने के लिए। तो पिछले हफ्ते इकतीस जुलाई बुधवार की तारीख में जो एक दिल दहलाने वाली घटना घटी थी हमारे नान हाउस वाल्मीकि बस्ती में, चौकी नंबर चार का एरिया जो पड़ता है, जिसमें दो बच्चियां, एक सात साल की और एक ग्यारह साल की, मृत अवस्था में अपने घर में हमें मिली थी। इस, इस सूचना पे हमने कार्रवाई करी थी और तफ्तीश के दौरान फाइनली कल सोमवार शाम को हमने एक अरेस्ट करी है, जिसमें जो मुख्य आरोपी हैं हमारी उनकी माता हैं, उनकी मदर हैं बच्चियों की, और आज उनको कोर्ट में पेश करके हमने दो दिन का रिमांड लिया है।
उनके हत्या के कारण
जी, अभी क्या मोटिव था, क्या कारण था, एक प्री प्लान था, एकदम से हत्या की गई, इसकी अभी रिमांड में हम क्लैरिटी लेंगे मदर की इंटरोगेशन करके। जी।
हत्या किस तरह से की गई, गला दबाया गया या कुछ किस तरीके से?
जी, अभी जो प्राइमा फेसाई प्रथम दृष्टया दिख रहा है कि वो गला घोट के और अ, सांस रोककर बच्चों की हत्या की गई है।